ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਵਿਰਕ ਸਾਹਿਬ, ਰਾਤ ਜਿਵੇਂ ਤੁਸੀਂ ਵੇਖਿਆ ਕਿ ਸਾਰੇ ਪੰਜਾਬ ਨੇ ਵੇਖਿਆ, ਸਾਰੀ ਦੁਨੀਆ ਨੇ ਵੇਖਿਆ ਕਿ ਕਿਸਾਨਾਂ ਦੀ ਪਿੱਠ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਛੁਰਾ ਮਾਰਿਆ ਗਿਆ।
ਬਿਲਕੁਲ ਬਿਲਕੁਲ।
ਉਹਨਾਂ ਦੇ ਮੰਤਰੀ ਹੀ ਕਹਿ ਰਹੇ ਨੇ ਕਿ ਪੰਜਾਬ ਦੇ ਜਿੰਨੇ ਵੀ ਮੰਤਰੀ ਆ, ਅਸੀਂ ਕਿਸਾਨਾਂ ਦੇ ਨਾਲ ਹਾਂ।
ਜੀ।
ਨਾਲ ਹੋਣ ਦੇ ਬਾਵਜੂਦ ਇਹ ਵੀ ਕਹਿ ਰਹੇ ਨਾਲ ਆ, ਪਰ ਦੇਖੋ ਰਾਤ ਇੱਕ ਐਡੀ ਵੱਡੀ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਕਿ ਕਿਸਾਨਾਂ ਨੂੰ ਸੁੱਤਿਆਂ ਪਿਆਂ ਨੂੰ ਦਬੋਚ ਲਿਆ। ਜਿਹੜੇ ਕਿਸਾਨ ਮੀਟਿੰਗ ਦੇ ਵਿੱਚੋਂ ਮੀਟਿੰਗ ਕਰਕੇ ਆ ਰਹੇ ਸੀ, ਉਹਨਾਂ ਨੂੰ ਉੱਥੋਂ ਅਰੈਸਟ ਕਰਕੇ ਵੱਖੋ ਵੱਖਰੀ ਥਾਂ ਤੇ ਲੈ ਗਏ। ਇਹਦੇ ਬਾਰੇ ਵਿਰਕ ਸਾਹਿਬ ਤੁਸੀਂ ਕੀ ਕਹਿਣਾ ਚਾਹੋਗੇ?
ਅ, ਬਿਲਕੁਲ ਸੰਧੂ ਸਾਹਿਬ, ਜਿਹੜਾ ਕੱਲ ਪੰਜਾਬ ਸਰਕਾਰ ਨੇ ਇਹ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ, ਕਿਸਾਨੀ ਮੋਰਚੇ ਨੂੰ ਕੁਚਲਿਆ, ਇਹਦੀ ਜਿੰਨੀ ਵੀ ਸਖਤ ਸ਼ਬਦਾਂ ਦੀ ਨਿਖੇਧੀ ਕਰ ਲਈਏ ਓਨੀ ਥੋੜੀ ਹੈ।
ਜੀ।
ਔਰ ਬੇ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਹੈ ਕਿ ਜਿਵੇਂ ਕੋਈ ਤੋਤਾ ਰਟਿਆ ਬੋਲਦਾ ਹੈ, ਉਵੇਂ ਇਹਨਾਂ ਦੇ ਮੰਤਰੀ ਜਿਹੜੇ ਹੈ ਉਹ ਵੱਖ-ਵੱਖ ਆਪਦੇ ਬਿਆਨ ਦੇ ਰਹੇ ਹੈ ਕਿ ਅਸੀਂ ਇਹ ਪੰਜਾਬ ਦੀ ਭਲਾਈ ਵਾਸਤੇ ਕੀਤਾ। ਮੈਨੂੰ ਇਹ ਗੱਲ ਨਹੀਂ ਸਮਝ ਆਈ ਕਿ ਜਿਸ ਸੂਬੇ ਦਾ ਕਿੱਤਾ, ਜਿਸ ਸੂਬੇ ਦੀ ਰੋਜੀ ਰੋਟੀ ਖੇਤੀ ਤੇ ਡਿਪੈਂਡ ਕਰਦੀ ਹੋਵੇ, ਸੂਬੇ ਦਾ ਅਗਾਂਹ ਵਧਣਾ ਖੇਤੀ ਨਾਲ ਚੱਲਦਾ ਹੋਵੇ, ਉਸ ਖੇਤੀਬਾੜੀ ਦੇ ਕਿਸਾਨਾਂ ਨੂੰ ਕੁਚਲ ਕੇ, ਉਹਨਾਂ ਦੇ ਧਰਨਿਆਂ ਨੂੰ ਚੁੱਕ ਕੇ ਤੁਸੀਂ ਕਿਹੜੀ ਪੰਜਾਬ ਦੀ ਭਲਾਈ ਦਾ ਕੰਮ ਕਰ ਰਹੇ ਹੋ?
ਜੀ।
ਔਰ ਦੂਜੇ ਨੰਬਰ ਤੇ ਕਿਸਾਨਾਂ ਨੇ ਕੀ ਮਾੜਾ ਕੀਤਾ ਸੀ? ਇੰਨੇ ਚਿਰ ਤੋਂ ਤੁਸੀਂ ਜਾ ਕੇ ਕਿਸਾਨਾਂ ਦੇ ਧਰਨਿਆਂ 'ਚ ਬੈਠ ਰਹੇ ਹੋ ਤੇ ਕਿਸਾਨਾਂ ਨੇ ਤਾਂ ਰਾਹ ਰੋਕਿਆ ਹੀ ਕੋਈ ਨਹੀਂ। ਜਿਹੜਾ ਤੁਸੀਂ ਅੱਜ ਹਵਾਲਾ ਦੇ ਰਹੇ ਹੋ ਕਿ ਉਹ ਰਾਹ ਖੁੱਲਣਾ ਬੜਾ ਜ਼ਰੂਰੀ ਹੈ, ਵਪਾਰ ਚੱਲਣਾ ਬੜਾ ਜ਼ਰੂਰੀ ਹੈ, ਪੰਜਾਬ ਦੇ ਵਪਾਰ ਦਾ ਨੁਕਸਾਨ ਹੋ ਰਿਹਾ ਹੈ, ਪੰਜਾਬ ਦੇ ਲੋਕਾਂ ਦੀ ਉਸ ਗੱਲ 'ਚ ਭਲਾਈ ਹੈ। ਉਹ ਮਿੱਤਰ ਪਿਆਰਿਓ, ਰਾਹ ਬੰਦ ਕੀਤਾ ਸੀ ਹਰਿਆਣਾ ਸਰਕਾਰ ਨੇ, ਉਹ ਤੁਸੀਂ ਖੁਲਵਾ ਨਹੀਂ ਸਕੇ। ਉਹ ਤੁਸੀਂ ਕਿਸਾਨਾਂ ਨੂੰ ਉੱਥੇ ਕੁੱਟਿਆ ਗਿਆ, ਕਿਸਾਨਾਂ ਨੂੰ ਉੱਥੇ ਡਾਂਗਾਂ ਮਾਰੀਆਂ ਗਈਆਂ, ਸਾਡਾ ਕਿਸਾਨ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ, ਉਹਦੇ ਬਾਰੇ ਤੁਸੀਂ ਗੱਲ ਕਰ ਨਹੀਂ ਸਕੇ। ਤੇ ਇਸੇ ਮੋਰਚਿਆਂ ਦਾ ਤੁਸੀਂ ਲਾਹਾ ਲੈਣਾ ਚਾਹੁੰਦੇ ਸੋ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ। ਉਹ ਤੁਹਾਨੂੰ ਲੋਕ ਜਿਹੜੇ ਪੰਜਾਬ ਦੇ ਲੋਕਾਂ ਨੇ ਤੁਹਾਡੀ ਕਾਰਗੁਜ਼ਾਰੀ ਨਕਾਰਤੀ, ਤੁਹਾਨੂੰ ਤੇਰਾਂ ਚੋਂ ਸਿਰਫ ਤਿੰਨ ਸੀਟਾਂ ਦਿੱਤੀਆਂ। ਹੁਣ ਤੁਸੀਂ ਫੇਰ ਜਾ ਕੇ ਜਦੋਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ, ਤੁਸੀਂ ਜਾ ਕੇ ਉੱਥੇ ਪ੍ਰੈਸ ਕਾਨਫਰੰਸਾਂ ਕਰਦੇ ਰਹੇ ਕਿ ਅਸੀਂ ਨਾਲ ਆ ਜੀ, ਇਹ ਕੇਂਦਰ ਸਰਕਾਰ ਨਹੀਂ ਨਾਲ ਹੈਗੀ, ਅਸੀਂ ਨਾਲ ਆ ਜੀ। ਤੇ ਫਿਰ ਤੁਹਾਨੂੰ ਐਡੀ ਛੇਤੀ ਕੀ ਕਾਹਲੀ ਪੈ ਗਈ ਕਿ ਤੁਸੀਂ ਰਾਤੋਂ ਰਾਤ ਜਾ ਕੇ ਮੋਰਚਾ ਚੁੱਕਦੇ ਹੋ? ਇਹ ਪਿੱਠ ਤੇ ਛੁਰਾ ਮਾਰਨ ਵਾਲੀ ਗੱਲ ਹੀ ਹੈ ਕਿ ਕਿਸਾਨ ਮੀਟਿੰਗ 'ਚ ਤੁਹਾਡੇ ਨਾਲ ਸਰਕਾਰ ਨਾਲ ਗੱਲ ਕਰਨ ਵਾਸਤੇ ਆਏ ਹੋਣ, ਉਹਨਾਂ ਨੂੰ ਉੱਥੇ ਆਇਆਂ ਨੂੰ ਗ੍ਰਿਫਤਾਰ ਕਰ ਲਓ। ਇਹ ਕਿੱਡੀ ਸ਼ਰਮਨਾਕ ਗੱਲ ਹੈ।
ਬਿਲਕੁਲ।
ਤੁਸੀਂ ਦੂਜੀਆਂ ਪਾਰਟੀਆਂ ਨੂੰ ਭੰਡਦੇ ਸੋ ਕਿ ਇਹਨਾਂ ਨੇ ਕਿਸਾਨਾਂ ਲਈ ਕੀਤਾ ਕੁਝ ਨਹੀਂ, ਖਾਸ ਕਰਕੇ ਜਿਹੜੇ ਬੰਦੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਬੜਾ ਟਾਰਗੇਟ ਕਰਦੇ ਸੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਰਕੇ ਇਸੇ ਹੀ ਕਿਸਾਨ ਭਰਾਵਾਂ ਤੋਂ ਇਹ ਭੰਡ ਪਾਉਂਦੇ ਰਹੇ ਤੇ ਆਪ ਵੀ ਭੰਡਦੇ ਰਹੇ ਤੇ ਧਰਨਿਆਂ ਦੇ ਵਿੱਚੋਂ ਨਿਕਲੀ ਇਹ ਪਾਰਟੀ ਹੈ। ਤੇ ਪਿਛਲੇ ਜਿਹੜੇ ਦਿੱਲੀ ਧਰਨਾ ਲੱਗਾ ਸੀ ਸੰਧੂ ਸਾਹਿਬ, ਉਹਦੇ ਵਿੱਚ ਇਹ ਜਿਹੜੀ ਇਹਦੀ ਸਰਕਾਰ ਦੀ ਨੀਂਹ ਰੱਖੀ ਗਈ ਸੀ, ਕਿਸਾਨਾਂ ਦੇ ਧਰਨੇ 'ਚ ਇਹ ਸਰਕਾਰ ਦੀ ਨੀਂਹ ਰੱਖੀ ਗਈ ਤੇ ਬਹੁਤ ਵੱਡੀ ਗਿਣਤੀ 'ਚ ਕਿਸਾਨਾਂ ਨੇ ਦਿੱਲੀ ਤੋਂ ਆ ਕੇ ਇਹਨਾਂ ਨੂੰ ਵੋਟਾਂ ਪਾ ਕੇ ਪੰਜਾਬ ਦੇ ਸੱਤਾ ਸੌਂਪੀ।
ਜੀ।
ਤੇ ਅੱਜ ਤੁਸੀਂ ਕਹਿੰਦੇ ਹੋ ਅਸੀਂ ਪੰਜਾਬ ਦੀ ਭਲਾਈ ਵਾਸਤੇ ਜਿਹੜਾ ਕੁਝ ਕੀਤਾ, ਇਹ ਲੱਖ ਲਾਹਨਤ ਵਾਲੀ ਗੱਲ ਹੈ। ਕਿਉਂ ਕਿਸਾਨਾਂ ਦੀ ਪਿੱਠ ਤੇ ਛੁਰਾ ਮਾਰਿਆ? ਤੁਸੀਂ ਪਹਿਲੇ ਦਿਨ ਹੀ ਰੋਕ ਲੈਂਦੇ ਵੀ ਸਾਨੂੰ ਅਸੀਂ ਤੁਹਾਨੂੰ ਧਰਨਾ ਨਹੀਂ ਜੇ ਲਾਉਣ ਦੇਣਾ।
ਇਹਦਾ ਮਤਲਬ ਕੀ ਹੈ ਕਿ ਤੁਸੀਂ ਕਿਸ ਇਸ਼ਾਰੇ ਤੇ ਕਰ ਰਹੇ ਹੋ? ਤੁਸੀਂ ਕਿਸਾਨ ਜਿਹੜਾ ਸਾਡਾ ਸੰਘਰਸ਼ ਸੀ ਉਹਨੂੰ ਫੇਲ ਕਰ ਰਹੇ ਹੋ। ਔਰ ਸੰਧੂ ਸਾਹਿਬ, ਇਹ ਗੱਲ ਮੰਨਣਯੋਗ ਹੈ, ਜਦੋਂ ਦਿੱਲੀ ਦੇ ਵਿੱਚ ਕਾਲੇ ਕਾਨੂੰਨਾਂ ਸੰਬੰਧੀ ਧਰਨਾ ਲੱਗਾ ਸੀ, ਕਾਲੇ ਕਾਨੂੰਨ ਜਿਹੜੇ ਵਾਪਸ ਕਰਾਉਣ ਸੰਬੰਧੀ, ਔਰ ਸਭ ਤੋਂ ਵੱਡੀ ਖਬਰ ਉਦੋਂ ਉੱਭਰ ਕੇ ਆਈ ਸੀ ਕਿ ਉਸੇ ਕਾਲੇ ਕਾਨੂੰਨਾਂ ਨੂੰ ਕੇਜਰੀਵਾਲ ਨੇ ਦਿੱਲੀ 'ਚ ਪਾਸ ਕੀਤਾ ਹੋਇਆ ਹੈ। ਭਾਵੇਂ ਕਿ ਥੋੜਾ ਰਕਬਾ ਉੱਥੇ ਖੇਤੀ ਹੁੰਦੀ ਹੈ, ਪਰ ਉਹਨਾਂ ਕਾਲੇ ਕਾਨੂੰਨਾਂ ਨੂੰ ਉਦੋਂ ਹੀ ਸਰਕਾਰ ਨੇ ਉੱਥੇ ਪਾਸ ਕਰਤਾ ਸੀ। ਤੇ ਸਾਡੇ ਨਾਲ ਇੱਥੇ ਵਿਖਾਵਾ ਕਰਨ ਵਾਸਤੇ ਕੁਝ ਹੋਰ ਤੇ ਅੰਦਰੂਨੀ ਗੱਲਾਂ ਕੁਝ ਹੋਰ।
ਵਿਰਕ ਸਾਹਿਬ, ਤੇਰਾਂ ਮਹੀਨੇ ਹੋ ਗਏ, ਇੱਕ ਸੌ ਤੇ ਕੁਝ ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ।
ਜੀ
ਤੇਰਾਂ ਮਹੀਨੇ, ਇੱਕ ਸਾਲ ਤੇ ਇੱਕ ਮਹੀਨਾ, ਪੰਜਾਬ ਸਰਕਾਰ ਨੂੰ ਇਹ ਕਿਸਾਨ ਉਦੋਂ ਕਿਉਂ ਨਹੀਂ ਨਜ਼ਰ ਆਏ?
ਜੀ
ਹੁਣ ਹੀ ਕਿਉਂ ਇਹਨਾਂ ਨੇ ਟਰਾਈ ਕੀਤਾ?
ਮੈਂ ਮੈਂ ਉਹੀ ਗੱਲ ਕਰ ਰਿਹਾ ਸੰਧੂ ਸਾਹਿਬ, ਇਹ ਸਿਰਫ ਤੋਂ ਸਿਰਫ ਕਿਸਾਨੀ ਸੰਘਰਸ਼ ਨੂੰ ਵਰਤਣਾ ਚਾਹੁੰਦੇ ਸਨ। ਇਹਨਾਂ ਨੇ ਜਿਵੇਂ ਵੋਟਾਂ 'ਚ ਯੂਨੀਅਨਾਂ ਨੂੰ ਵਰਤਿਆ, ਜਿਵੇਂ ਵੋਟਾਂ 'ਚ ਕਿਸਾਨਾਂ ਨੂੰ ਵਰਤਿਆ, ਇੱਥੇ ਮੈਨੂੰ ਕੋਈ ਕਹਿਣ ਨੂੰ ਸ਼ਰਮ ਨਹੀਂ, ਮੈਨੂੰ ਕੋਈ ਗੁਰੇਜ਼ ਨਹੀਂ। ਇਹੀ ਡੱਲੇਵਾਲ ਸਾਹਿਬ ਹੋਣੀ, ਇਹੀ ਹੋ ਸਕਦਾ ਪੰਧੇਰ ਸਾਹਿਬ ਹੋਣੀ ਜਾਂ ਹੋਰ ਜਿਹੜੇ ਆਗੂ ਸਨ, ਉਹਨਾਂ ਨੇ ਵੋਟਾਂ ਵੀ ਸਾਰਿਆਂ ਨੇ ਇਹਨਾਂ ਨੂੰ ਪਵਾਈਆਂ। ਹੁਣ ਇਹ ਸਾਰੇ ਉਹ ਲੋਕ ਇਹਨਾਂ ਦਾ ਪ੍ਰਚਾਰ ਕਰਦੇ ਨੇ। ਮੈਂ ਦਿੱਲੀ ਦੀ ਗੱਲ ਤੁਹਾਨੂੰ ਤਾਂ ਸੁਣਾਈ ਵੀ ਜਿਹੜੇ ਲੋਕ ਦਿੱਲੀੋਂ ਚੱਲ ਕੇ ਆਏ, ਉਹਨਾਂ ਨੇ ਇੱਥੇ ਆ ਕੇ ਜਦੋਂ ਦਿੱਲੀ ਧਰਨਾ ਆਪਣਾ ਸਮਾਪਤ ਹੋਇਆ, ਜਿੰਨੀਆਂ ਕਿਸਾਨ ਯੂਨੀਅਨ ਸੀ ਉੱਥੇ, ਉਹਨਾਂ ਨੇ ਆ ਕੇ ਏਜੰਡਾ ਹੀ ਇਹਨਾਂ ਦੇ ਨਾਲ ਖੜਾ ਕੀਤਾ ਕਿ ਸਾਡੀ ਤਾਂ ਭਲਾਈ ਇਹਨਾਂ ਨੇ ਕਰਨੀ ਹੈ ਜੀ, ਸਾਡੇ ਵਾਸਤੇ ਤਾਂ ਕੰਮ ਹੀ ਇਹਨਾਂ ਨੇ ਕਰਨਾ ਹੈ ਜੀ। ਇਸ ਕਰਕੇ ਜਿਹੜਾ ਇਹ ਅੱਜ ਦਾ ਗੱਲ ਹੈ ਨਾ, ਇਹਦੇ ਵਿੱਚ ਸਾਡੀਆਂ ਕਿਸਾਨ ਯੂਨੀਅਨਾਂ ਵੀ ਜ਼ਿੰਮੇਵਾਰ ਨੇ, ਪਰ ਇਹ ਜਿਹੜਾ ਵਿਸ਼ਵਾਸਘਾਤ, ਜਿਹੜਾ ਧੋਖਾ ਇਹ ਗਵਰਨਮੈਂਟ ਨੇ ਕੀਤਾ ਹੈ, ਇਹ ਇਹਦਾ ਜਿਹੜਾ ਹੈ ਸਾਰੀ ਜ਼ਿੰਦਗੀ ਹੈ ਉਹ ਪੰਜਾਬ ਭੁੱਲ ਨਹੀਂ ਸਕਦਾ।
ਵਿਰਕ ਸਾਹਿਬ, ਰਵਨੀਤ ਬਿੱਟੂ ਬੀਜੇਪੀ ਦਾ ਮੰਤਰੀ ਵੀ ਹੈ, ਉਹ ਇਹ ਗੱਲ ਕਹਿ ਰਿਹਾ ਵੀ ਕਿਸਾਨਾਂ ਦੀ ਜਿਹੜੀ ਗੱਲਬਾਤ ਸੀ ਉਹ ਤਾਂ ਸੈਂਟਰ ਦੇ ਨਾਲ ਸੀ ਤੇ ਪੰਜਾਬ ਨੇ ਇਹਨਾਂ ਤੇ ਐਕਸ਼ਨ ਕਿਉਂ ਕੀਤਾ?
ਵੇਖੋ, ਬਿੱਟੂ ਹੋਣੀ ਤਾਂ ਐਵੇਂ ਮਗਰਮੱਛ ਦੇ ਹੰਝੂ ਵਹਾਉਂਦੇ ਪਏ ਆ। ਉਹ ਅੱਜ ਕਹਿੰਦੇ ਆ ਕਿ ਪੰਜਾਬ ਸਰਕਾਰ ਨੇ ਜਾਣ ਬੁੱਝ ਕੇ ਸਾਡੀ ਗੱਲਬਾਤ ਤੋੜਨ ਵਾਸਤੇ ਕੁਝ ਕਰਤਾ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਪਹਿਲਾਂ ਉੱਥੇ ਕਿੰਨਾ ਚਿਰ ਸਾਡਾ ਕਿੰਨੇ ਸਾਲ ਧਰਨਾ ਚੱਲਦਾ ਰਿਹਾ, ਤੇਰਾਂ ਮਹੀਨੇ ਇੱਥੇ ਬੈਠਿਆਂ ਨੂੰ ਹੋ ਗਏ ਆ, ਸੱਤ ਗੇੜ ਦੀਆਂ ਮੀਟਿੰਗਾਂ ਹੋ ਗਈਆਂ ਨੇ, ਤੇ ਬੀਜੇਪੀ ਨੇ ਸਾਡੇ ਪੱਲੇ ਕੀ ਪਾਇਆ ਕਿਸਾਨਾਂ ਦੇ? ਬੀਜੇਪੀ ਨੇ ਕੁਝ ਦਿੱਤਾ? ਬਿੱਟੂ ਉਹ ਗੱਲ ਬਾਰੇ ਦੱਸੇ ਵੀ ਐਡੇ ਹੀ ਵੱਡੇ ਕਿਹੜਾ ਤੁਸੀਂ ਪ੍ਰੋਜੈਕਟ ਤਿਆਰ ਕਰ ਰਹੇ ਹੋ ਵੀ ਜਿਹੜਾ ਲਿਖਤੀ ਹਰ ਮੀਟਿੰਗ 'ਚ ਲਿਖਤੀ ਪੂਰਾ ਹੋਈ ਜਾਂਦਾ। ਇੱਕ ਦੋ ਮਿੰਟ ਦੀ ਗੱਲ ਜੇ ਲੋਕ ਸਭਾ ਦੇ ਵਿੱਚ ਚਾਹੋ ਤੁਸੀਂ ਪਾਸ ਕਰ ਸਕਦੇ ਹੋ। ਜਾਣ ਬੁੱਝ ਕੇ ਮੀਟਿੰਗਾਂ ਦੇ ਦੇ ਕੇ ਕਿਸਾਨਾਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਉੱਪਰੋਂ ਤੁਹਾਡੀ ਡਾਂਗ ਜਿਹੜੀ ਚੜੀ ਹੈ ਸਰਕਾਰ ਨੂੰ, ਭਗਵੰਤ ਮਾਨ ਤੇ ਰਵਨੀਤ ਬਿੱਟੂ ਹੋਣੀ ਜਾਂ ਬੀਜੇਪੀ ਕੋਈ ਦੋ ਨਹੀਂ, ਇਹਨਾਂ ਨੂੰ ਇੱਕ ਸਮਝਿਆ ਜਾਵੇ। ਇਹ ਗੱਲ ਦਾ ਸਾਡੇ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗਦਾ ਹੈ।
ਜੀ
ਦੋ ਹਜ਼ਾਰ ਬਾਈ ਤੋਂ ਪਹਿਲਾਂ ਵੀ ਰੌਲਾ ਪਾਉਂਦੇ ਸੀ ਕਿ ਇਹ ਸਾਰਾ ਕੁਝ ਇੱਕ ਹੀ ਹੈ, ਗੰਗਾਧਾਰੀ ਸ਼ਕਤੀਮਾਨ ਹੈ, ਸ਼ਕਤੀਧਾਰੀ ਜਿਹੜਾ ਸ਼ਕਤੀਮਾਨ ਹੀ ਗੰਗਾਧਰ ਹੈ।
ਜੀ ਜੀ ਜੀ
ਇਹ ਗੱਲ ਸਮਝਣ ਦੀ ਲੋੜ ਹੈ। ਇਹ ਸਿਰਫ ਲੋਕਾਂ ਸਾਹਮਣੇ ਇੱਕ ਵਿਖਾਵਾ ਹੈ ਕਿ ਵੇਖੋ ਜੀ ਬੀਜੇਪੀ ਨੇ ਇੱਥੇ ਐਂ ਕਰਤਾ, ਬੀਜੇਪੀ ਨੇ ਉਹਨਾਂ ਦੇ ਖਿਲਾਫ ਬੋਲਤਾ, ਭਗਵੰਤ ਮਾਨ ਇੱਥੇ ਬੈਠਾ ਬੀਜੇਪੀ ਦੇ ਖਿਲਾਫ ਬੋਲੀ ਗਿਆ ਸੀ, ਕੇਂਦਰ ਕੋਲ ਨਹੀਂ ਜਾਣਾ, ਕੇਂਦਰ ਸਾਡੇ ਨਾਲ ਧੱਕਾ ਕਰ ਰਹੀ ਹੈ, ਕੇਂਦਰ ਸਾਡੇ ਨਾਲ ਉਹ ਕਰ ਰਹੀ ਹੈ। ਇਹ ਸਿਰਫ ਇੱਕ ਡਰਾਮੇ ਸਨ ਤੇ ਉਹ ਡਰਾਮਾ ਜਿਹੜਾ ਬਿਲਕੁਲ ਹੁਣ ਲੋਕਾਂ, ਪੰਜਾਬ ਦੇ ਲੋਕਾਂ ਸਾਹਮਣੇ ਸ਼ੋਅ ਹੋ ਗਿਆ ਵੀ ਇਹ ਦੋਵੇਂ ਇੱਕ ਪਾਰਟ ਇੱਕ ਚੀਜ਼ ਹੀ ਨੇ।
ਵਿਰਕ ਸਾਹਿਬ, ਇਹਨੂੰ ਮੋਰਚੇ ਨੂੰ ਕੁਚਲਣ ਦੀ ਬਜਾਏ ਜਦੋਂ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਤੋਂ ਕਨਵਰਟ ਕਰਕੇ ਮੈਡੀਸਨ ਲੈਣ ਦੀ ਉਹਨਾਂ ਨਾਲ ਐਗਰੀ ਹੋ ਗਏ, ਤੇ ਕੀ ਇਹ ਜਿਹੜਾ ਮੋਰਚਾ ਉੱਠਣ ਵਾਸਤੇ ਉਹਨਾਂ ਨਾਲ ਮੀਟਿੰਗ ਕਰਨੀ ਜ਼ਰੂਰੀ ਨਹੀਂ ਸੀਗੀ?
ਵੇਖੋ, ਗੱਲ ਇਹ ਆ ਵੀ ਇਹੀ ਗੱਲ ਤਾਂ ਹੁਣ ਤਰਾਸਦੀ ਬਣੀ ਪਈ ਹੈ ਵੀ ਜੇਕਰ ਤੁਹਾਡੀਆਂ ਕੁਝ ਗੱਲਾਂ ਕਿਸਾਨੀ ਮੋਰਚੇ ਨੇ ਮੰਨ ਲਈਆਂ ਪਰ ਇੱਥੇ ਇੱਕ ਗੱਲ ਦੀ ਹੈਰਾਨਗੀ ਵੀ ਹੈ ਵੀ ਤੁਸੀਂ ਉਸ ਗੱਲਾਂ ਦੇ ਉੱਤੇ ਵੀ ਆਪ ਨਹੀਂ ਖੜੀ ਸਰਕਾਰ।
ਜੀ,
ਚਲੋ ਡੱਲੇਵਾਲ ਸਾਹਿਬ ਨੇ ਮੰਨ ਲਿਆ, ਦੂਜਿਆਂ ਬੰਦਿਆਂ ਜਿਹੜੇ ਬੈਠੇ ਸੀ ਮਰਨ ਵਰਤੇ, ਉਹਨਾਂ ਨੇ ਇੱਕ ਅਧਿਕਾਰੀ ਆਇਆ, ਉਹਨਾਂ ਨੇ ਆਪਦਾ ਮਰਨ ਵਰਤ ਵਾਪਸ ਲੈ ਲਿਆ। ਉਹ ਗੱਲ ਜੇ ਚੱਲਦੀ ਪਈ ਹੈ, ਚਲੋ ਤੁਸੀਂ ਇਹ ਗੱਲ ਸੁੱਟਤੀ ਵੀ ਤੁਸੀਂ ਕੇਂਦਰ ਸਰਕਾਰ ਨੇ ਤੁਹਾਡਾ ਸਾਰਾ ਕੁਝ ਕਰਨਾ ਹੈ, ਉਹ ਕੇਂਦਰ ਸਰਕਾਰ ਨਾਲ ਗੱਲ ਕਰਨ ਚਲੇ ਗਏ।
ਜੀ,
ਤੇ ਜਿਹੜੇ ਇਸ ਤੋਂ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਸੀ ਛੇ ਮਾਰਚ ਨੂੰ ਮੁੱਖ ਮੰਤਰੀ ਦਾ ਰਿਹਾਇਸ਼ ਦਾ ਘਿਰਾਓ ਕਰਨ ਬਾਰੇ, ਉਹਨਾਂ ਨੂੰ ਕਿਉਂ ਕੁੱਟਿਆ? ਉਹਨਾਂ ਨੂੰ ਕੁਝ ਜੇਲ੍ਹਾਂ 'ਚ ਡੱਕਿਆ? ਉਹਨਾਂ ਨੂੰ ਥਾਣਿਆਂ 'ਚ ਬੰਦ ਕਿਉਂ ਕੀਤਾ? ਪੰਜਾਬ ਦੇ ਥਾਂ ਥਾਂ ਤੇ ਤੁਸੀਂ ਹਮਲੇ ਕਿਉਂ ਕੀਤੇ? ਪੁਲਿਸ ਦੁਆਰਾ ਬੰਦੇ ਕਿਉਂ ਅਰੈਸਟ ਕਰਾਏ? ਕਿਉਂ ਤੁਸੀਂ ਕਿਸਾਨੀ ਦਾ ਕੁਝ ਨਹੀਂ ਕਰ ਸਕਦੇ? ਤੁਸੀਂ ਤਾਂ ਕਹਿੰਦੇ ਸੀ ਬਾਈ ਜਾਂ ਚੌਵੀ ਫਸਲਾਂ ਦੇ ਸੀ ਐਮਐਸਪੀ ਐ ਦਿਆਂਗੇ ਐ, ਤੇ ਕਿਸਾਨਾਂ ਨੇ ਜਾ ਕੇ ਤੁਹਾਡੇ ਕੋਲ ਉਹੀ ਗੱਲ ਕਰਨੀ ਸੀ ਵੀ ਭਾਈ ਜਿਹੜੇ ਤੁਸੀਂ ਸਾਡੇ ਨਾਲ ਵਾਅਦੇ ਕੀਤੇ, ਤੁਸੀਂ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਤੁਸੀਂ ਕਹਿੰਦੇ ਸੋ ਤੁਹਾਨੂੰ ਐਮਐਸਪੀ ਵੀ ਦਿਆਂਗੇ, ਤੁਸੀਂ ਕਹਿੰਦੇ ਸੋ ਜਿਹੜੀਆਂ ਕੁਦਰਤੀ ਮਾਰਾਂ ਪੈਂਦੀਆਂ ਨੇ ਉਹਦਾ ਤੁਸੀਂ ਹਰ ਵਾਰੀ ਐਲਾਨ ਕਰਦੇ ਹੋ, ਦਿੰਦੇ ਸਾਨੂੰ ਹੈ ਕੁਛ ਨਹੀਂ। ਆਹੀ ਗੱਲ ਤਾਂ ਸੰਯੁਕਤ ਕਿਸਾਨ ਮੋਰਚਾ ਤੁਹਾਡੇ ਨਾਲ ਕਰਨ ਗਿਆ ਸੀ, ਤੁਸੀਂ ਉਹ ਵੀ ਫੜ ਕੇ ਚੁੱਕ ਕੇ ਥਾਣੇ ਰੱਖਤੇ, ਤੇ ਜਿਹੜੇ ਰਾਤ ਵਾਲੇ ਸੀ ਤੁਸੀਂ ਉਹ ਵੀ ਚੱਕ ਲਏ। ਹੁਣ ਕਈ ਲੋਕ ਲਿਖਦੇ ਸੀ, ਮੈਂ ਲਿਖਿਆ ਵੀ ਇਹਨਾਂ ਨਾਲ ਕਿਸਾਨਾਂ ਨਾਲ ਵਿਸ਼ਵਾਸਘਾਤ ਹੈ। ਉਹ ਇੱਕ ਬੰਦੇ ਨੇ ਬੜਾ ਵੱਡਾ ਲੇਖ ਲਿਖਿਆ, ਉਹ ਕਹਿੰਦਾ ਵਿਰਕ ਸਾਹਿਬ ਵਿਸ਼ਵਾਸਘਾਤ ਨਹੀਂ, ਇਹਨੂੰ ਯਾਰ ਮਾਰ ਕਹੋ। ਮੈਂ ਕਿਹਾ ਜੀ ਯਾਰ ਮਾਰ ਕਿਵੇਂ ਹੋ ਗਈ? ਉਹ ਕਹਿੰਦਾ ਜੀ ਇਹ ਇਹਨਾਂ ਦੇ ਯਾਰ ਸਨ, ਇਹਨਾਂ ਨਾਲ ਯਾਰ ਮਾਰ ਕਰ ਗਿਆ ਭਗਵੰਤ ਮਾਨ। ਹਾਂਜੀ, ਇਹ ਗੱਲ ਗੱਲ ਉਹ ਬੜੀ ਵੱਡੀ ਕਰ ਗਿਆ।
ਗੱਲ ਤਾਂ ਮਿਲਦੀ ਜੁਲਦੀ ਹੈ ਜੀ।
ਪਰ ਕਹਿਣ ਦਾ ਮੇਰਾ ਮਤਲਬ ਹੈ, ਜਿਵੇਂ ਪਹਿਲਾਂ ਮੈਂ ਗੱਲ ਕੀਤੀ ਵੀ ਜਿਹੜੇ ਕਿਸਾਨਾਂ ਨੂੰ ਇਸ ਗੱਲ ਦਾ ਨਹੀਂ ਸੀ ਪਤਾ, ਭੋਲੇ ਭਾਲੇ ਕਿਸਾਨਾਂ ਨੂੰ, ਕਿ ਇਹ ਸਰਕਾਰ ਨੂੰ ਅਸੀਂ ਵੋਟਾਂ ਪਾ ਰਹੇ ਹਾਂ, ਸਰਕਾਰ ਸਾਡੀ ਪਿੱਠ ਤੇ ਛੁਰਾ ਮਾਰੇਗੀ, ਉਹ ਉਹਨੇ ਮਾਰ ਕੇ ਵਿਖਾਤਾ,
ਵਿਰਕ ਸਾਹਿਬ, ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਇੱਕ ਪੋਸਟ ਪਾਈ ਗਈ ਹੈ, ਉਹਦੇ ਵਿੱਚ ਇੱਕ ਬਜ਼ੁਰਗ ਬੈਠਾ ਹੋਇਆ ਤੇ ਪੁਲਿਸ ਆਣ ਕੇ ਕਹਿੰਦੀ, ਬਾਬਾ ਜੀ ਚੱਕੋ ਜੁੱਲੀ ਬਿਸਤਰਾ, ਮਾਸਟਰ ਜੀ ਦੇ ਮੁੰਡੇ ਦਾ ਹੁਕਮ ਆਇਆ।
ਹੁਕਮ ਹੋ ਗਿਆ। ਬਿਲਕੁਲ, ਉਹ ਵੇਖੋ ਇੱਕ ਕਿੱਡੀ ਵੱਡੀ ਤਰਾਸਦੀ ਹੈ, ਮਾਸਟਰ ਦਾ ਮੁੰਡਾ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਮੈਂ ਕਿਸਾਨ ਦਾ ਪੁੱਤ ਹਾਂ, ਮੈਨੂੰ ਪਤਾ ਨੱਕਾ ਕਿਵੇਂ ਮੋੜੀਦਾ, ਮੈਨੂੰ ਪਤਾ ਜੈਨ ਡੋਰੀ ਕਿਵੇਂ ਕੱਸੀ ਦੀ ਹੈ। ਇਹ ਜੈਨ ਡੋਰੀਆਂ ਕੱਸਣੀ ਗਿਆ ਸੀ ਕਿਸਾਨਾਂ ਦੀ, ਉਹਨਾਂ ਨੇ ਜੈਨ ਡੋਰੀਆਂ ਕਸਾਈਆਂ ਨੇ।
ਜੀ।
ਉਹ ਤਾਈਓ ਜੁੱਲੀ ਬਿਸਤਰਾ ਚੁਕਾਇਆ ਨਾ, ਜਦੋਂ ਚਲੋ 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 ਮਾਸਟਰ ਦੇ ਮੁੰਡੇ ਨੂੰ ਤੁਸੀਂ ਲਾਇਆ ਅੱਗੇ, ਫਿਰ ਮਾਸਟਰ ਦਾ ਮੁੰਡਾ ਤਾਂ ਆਪਦੇ ਮਾਸਟਰੀ ਦੇ ਕਾਨੂੰਨ ਨਾਲ ਚੱਲੇਗਾ। ਇਹ ਗੱਲ ਬੜੀ ਸ਼ਰਮਸਾਰ ਹੈ ਕਿ ਇੱਥੇ ਗੱਲ ਉਹ ਆਉਂਦੀ ਨਾ ਵੀ ਉਹ ਜਿਹੜੇ ਹਾਥੀ ਕੇ ਦਾਂਤ ਖਾਣੇ ਕੋ ਔਰ ਖਾਣੇ ਕੋ ਔਰ, ਇਹ ਜਿਹੜੀਆਂ ਗੱਲਾਂ ਨੇ, ਇਹ ਸੰਧੂ ਸਾਹਿਬ ਜਿਹੜੀ ਇਹਨਾਂ ਦੀ ਨੀਤੀ ਸੀ ਉਹ ਸਮਝ ਲਓ ਵੀ ਅਜੇ ਪੰਜ ਸਾਲ ਬਾਅਦ ਲੋਕਾਂ ਨੂੰ ਪਤਾ ਲੱਗਣੀ ਸੀ, ਪਰ ਤਿੰਨ ਸਾਲ ਬਾਅਦ ਹੀ ਪਤਾ ਲੱਗ ਗਈ।
ਜੀ।
ਪੰਜਾਬ ਦੇ ਲੋਕ ਤਾਂ ਪਹਿਲਾਂ ਜਿਹੜੇ ਸੁਰਤ ਲੋਕ ਸੀ ਪਹਿਲਾਂ ਸਮਝ ਗਏ ਸੀ। ਜਦੋਂ ਨਵਿਆਂ ਨਵਿਆਂ ਨੇ ਇਹਨਾਂ ਸਰਕਾਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲਵਾਤੀ, ਹਨਾ ਜੀ। ਹੋਰ ਬੜੇ ਇਹਨਾਂ ਨੇ ਜਿਹੜੇ ਇਹੋ ਜਿਹੇ ਖੇਲ ਕੀਤੇ, ਨਸ਼ਾ ਬੰਦ ਕਰ ਦਿਆਂਗੇ, ਬੀਬੀਆਂ ਨੂੰ ਇਹਨਾਂ ਹਜ਼ਾਰ ਹਜ਼ਾਰ ਰੁਪਈਆ ਦਿਆਂਗੇ, ਉਹ ਸਾਰੇ ਵਾਅਦਿਆਂ ਤੋਂ ਭੱਜ ਗਏ। ਪੰਜਾਬ ਦੇ ਖਜ਼ਾਨੇ ਚੋਂ ਪੈਸਾ ਲਾ ਲਾ ਕੇ ਪੂਰੇ ਦੇਸ਼ 'ਚ ਪ੍ਰਚਾਰ ਕਰਦੇ ਰਹੇ ਆਮ ਆਦਮੀ ਪਾਰਟੀ ਦਾ। ਪੰਜਾਬੀ ਜਿਹੜੇ ਸੁਰਤ ਸੀ ਉਹ ਸਮਝ ਗਏ ਸੀ, ਤੇ ਜਿਹੜੇ ਕੋਈ ਛੋਟੇ ਮੋਟੇ ਲਾਲਚ ਵਾਲੇ ਤੇਰੇ ਨਾਲ ਤੁਰੇ ਫਿਰਦੇ ਸੀ ਉਹਨਾਂ ਨੂੰ ਹੁਣ ਪਤਾ ਲੱਗ ਗਿਆ।
ਵਿਰਕ ਸਾਹਿਬ, ਦੋ ਤਿੰਨ ਦਿਨ ਤੋਂ ਤਿੰਨ ਸਾਲ ਪੰਜਾਬ ਸਰਕਾਰ ਦੇ ਪੂਰੇ ਹੋ ਗਏ ਸੀ, ਹਜੇ ਤਾਂ ਪ੍ਰਾਪਤੀਆਂ ਉਹਨਾਂ ਨੇ ਗਿਣਾਉਣੀਆਂ ਸ਼ੁਰੂ ਕਰਨੀਆਂ ਸੀ। ਇਹ ਤਾਂ ਪ੍ਰਾਪਤੀ ਪਹਿਲੀ ਪ੍ਰਾਪਤੀ 'ਚ ਇੱਕ ਪ੍ਰਾਪਤੀ ਹੈ ਜੀ,
ਬਿਲ ਇਹ ਇਹ ਸਭ ਤੋਂ ਵੱਡੀ ਪ੍ਰਾਪਤੀ ਹੈ ਵੀ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ ਕੁੱਟੋ, ਉਹਨਾਂ ਨੂੰ ਰੀਝ ਨਾਲ ਛਿੱਤਰ ਫੇਰੋ, ਉਹਨਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਸੁੱਟੋ।
ਪ੍ਰਾਪਤੀ ਜੀ।
ਇਹ ਸਭ ਤੋਂ ਵੱਡੀ ਪ੍ਰਾਪਤੀ ਹੈ ਇਹਨਾਂ ਦੀ।
ਵਿਰਕ ਸਾਹਿਬ, ਦੂਜੀ ਗੱਲ ਇਹ ਹੈ ਵੀ ਦੇਖੋ ਤੁਸੀਂ ਹਰ ਸ਼ਹਿਰ ਦੇ ਵਿੱਚ ਮਾਹੌਲ ਖਰਾਬ ਹੋ ਰਿਹਾ, ਕਿਸਾਨ ਜਥੇਬੰਦੀਆਂ ਨੇ ਰੋਡ ਜਾਮ ਕੀਤੇ ਹੋਏ ਆ, ਪੁਲਿਸ ਹੱਦੋਂ ਵੱਧ ਉਹਨਾਂ ਨਾਲ ਬਹਿਸ ਬਸਈਆ ਹੋ ਰਹੀ ਹੈ, ਉਹਦੇ ਵਿੱਚ ਨੁਕਸਾਨ ਵੀ ਹੋ ਰਿਹਾ, ਲੋਕਾਂ ਦਾ ਵੀ ਹੋ ਰਿਹਾ ਆਵਾਜਾਈ ਦੇ ਵਿੱਚ। ਪੁਲਿਸ ਡਿਪਾਰਟਮੈਂਟ ਵੱਲੋਂ ਰਾਤ ਦੇ ਕਿਸਾਨਾਂ ਨੂੰ ਚੁੱਕਣ ਦਾ ਕੰਮ ਵੀ ਜਾਰੀ ਹੈ,
ਜੀ ਜੀ ਮੈਨੂੰ ਪਤਾ ਹੈ।
ਜਾਰੀ ਹੈ। ਕਿਸਾਨ ਡਰਦੇ ਲੁਕਦੇ ਫਿਰਦੇ ਆ ਵਿਰਕ ਸਾਹਿਬ।
ਵੇਖੋ ਗੱਲ ਇਹ ਹੈ ਜੀ ਵੀ ਸਿਆਣਿਆਂ ਦੇ ਡਾਢੇ ਅੱਗੇ ਜ਼ੋਰ ਕੋਈ ਨਹੀਂ।
ਜੀ
ਇਸ ਵੇਲੇ ਡਾਢਾ ਕੌਣ ਹੈ? ਸਰਕਾਰ।
ਜੀ
ਤੇ ਕਿਸਾਨਾਂ ਨਾਲ ਧੱਕਾ ਕੌਣ ਕਰ ਰਹੀ ਹੈ? ਸਰਕਾਰ ਕਰ ਰਹੀ ਹੈ। ਪੁਲਿਸ ਪ੍ਰਸ਼ਾਸਨ ਦਾ ਵਿਚਾਰਾ ਕੀ ਸਰਕਾਰ ਦਾ ਬੱਝਾ ਜੀ ਮੁਲਾਜ਼ਮ ਹੈ।
ਬਿਲਕੁਲ
ਉਹਨਾਂ ਨੂੰ ਜੋ ਸਰਕਾਰ ਨੇ ਮੰਨ ਲਓ ਹੁਕਮ ਦੇਤਾ ਵੀ ਫਲਾਣੇ ਨੂੰ ਚੁੱਕਣਾ ਹੈ, ਉਹਨਾਂ ਨੂੰ ਚੁੱਕਣਾ ਪੈਣਾ, ਭਾਵੇਂ ਉਹ ਸਕਾ ਭਰਾ ਵੀ ਕਿਉਂ ਨਾ ਹੋਵੇ।
ਜੀ ਜੀ
ਹਾਂਜੀ, ਇਸ ਕਰਕੇ ਉੱਥੇ ਹੁਣ ਜੇ ਆਪਾਂ ਆਖੀਏ ਨਾ ਵੀ ਇਕੱਲਾ ਪੁਲਿਸ ਪ੍ਰਸ਼ਾਸਨ ਇਹ ਕੰਮ ਕਰ ਰਿਹਾ, ਪੁਲਿਸ ਪ੍ਰਸ਼ਾਸਨ ਨਹੀਂ ਕਰ ਰਿਹਾ, ਪੁਲਿਸ ਪ੍ਰਸ਼ਾਸਨ ਨੂੰ ਤਾਂ ਡਾਂਗ ਧਰੀ, ਕਿਉਂਕਿ ਜੇ ਵੇਖਿਆ ਜਾਵੇ ਨੱਬੇ ਪਰਸੈਂਟ ਤਾਂ ਜ਼ਿਮੀਂਦਾਰਾਂ ਦੇ ਪੁੱਤਰ ਨੇ ਪੁਲਿਸ ਦੇ ਵਿੱਚ ਵੀ।
ਜੀ
ਸੋ ਇਸ ਕਰਕੇ ਇਹ ਸਾਰੇ ਦਾ ਸਾਰਾ ਏਜੰਡਾ, ਮੈਂ ਤੁਹਾਨੂੰ ਇੱਕ ਚੀਜ਼ ਜ਼ਰੂਰ ਸ਼ੋਅ ਕਰ ਦਿਆਂ, ਤੁਹਾਡੇ ਆਪਣੇ ਸਾਰੇ ਸਰੋਤੇ ਸੁਣ ਰਹੇ ਨੇ ਕਿ ਆਉਂਦੇ ਦਿਨਾਂ ਦੇ ਵਿੱਚ ਨਾ ਲੁਧਿਆਣੇ ਇਲੈਕਸ਼ਨ ਹੋਣ ਜਾ ਰਿਹਾ ਹੈ, ਜਿਹੜਾ ਕਿ ਇੱਕ ਇੱਥੇ ਇਹਨਾਂ ਦਾ ਐਮਐਲਏ ਸੀ ਗੋਗੀ, ਜਿਹੜਾ ਕਿ ਸ਼ਾਇਦ ਉਹਨੇ ਆਤਮ ਹੱਤਿਆ ਕੀਤੀ ਸੀ, ਉਹਦੀ ਸੀਟ ਵਿਹਲੀ ਹੋ ਗਈ ਹੈ। ਤੇ ਬੀਤੇ ਦਿਨੀ ਕੇਜਰੀਵਾਲ ਇੱਥੇ ਪੰਜਾਬ 'ਚ ਆਇਆ ਸੀ ਤੇ ਕੇਜਰੀਵਾਲ ਨੇ ਉੱਥੇ ਵਪਾਰੀਆਂ ਦੀ ਇੱਕ ਮੀਟਿੰਗ ਲਈ ਸੀ। ਇਹ ਹੁਣ ਕੀ ਬਣੇਗਾ? ਪਹਿਲਾਂ ਜਿਹੜਾ ਕਿਸਾਨੀ ਵਰਸਸ ਮਜ਼ਦੂਰ ਮੁੱਦਾ ਬਣਾਇਆ ਗਿਆ, ਹੁਣ ਮੁੱਦਾ ਬਣਾਇਆ ਜਾਏਗਾ ਕਿਸਾਨੀ ਵਰਸਸ ਵਪਾਰੀ।
ਵਪਾਰੀ ਜੀ।
ਹਾਂਜੀ, ਤੇ ਤੁਸੀਂ ਇਹਨਾਂ ਸਾਰੇ ਮੰਤਰੀਆਂ ਦੇ ਬਿਆਨ ਵੀ ਪੜ੍ਹ ਲਓ, ਉਹ ਕਹਿੰਦੇ ਜੀ ਵਪਾਰ ਨੂੰ ਬੜਾ ਵੱਡਾ ਧੱਕਾ ਲੱਗ ਰਿਹਾ ਸੀ, ਵਪਾਰ ਖਰਾਬ ਹੋ ਰਿਹਾ ਸੀ, ਅਸੀਂ ਇਸ ਕਰਕੇ ਇਹ ਸਾਰਾ ਕੰਮ ਕੀਤਾ। ਇਹ ਜਿਹੜੀ ਲੁਧਿਆਣੇ ਦੀ ਇਲੈਕਸ਼ਨ ਆ ਰਹੀ ਹੈ ਤੇ ਉੱਥੇ ਇੱਕ ਵਰਗ ਦੀਆਂ ਵੋਟਾਂ ਲੈਣ ਵਾਸਤੇ ਅੱਜ ਕਿਸਾਨਾਂ ਨੂੰ ਕੁੱਟਿਆ ਗਿਆ, ਕਿਸਾਨਾਂ ਦੇ ਟੈਂਟ ਪਾੜੇ ਗਏ ਨੇ। ਮੈਨੂੰ ਕੋਈ ਲੁੱਕ ਛੁੱਕ ਨਹੀਂ, ਇਹ ਗੱਲ ਅਸਲੀਅਤ ਹੈ ਕਿ ਜਦੋਂ ਵੀ ਕੇਜਰੀਵਾਲ ਪੰਜਾਬ 'ਚ ਆਇਆ, ਉਹ ਕੋਈ ਨਵੀਂ ਤੋਂ ਨਵੀਂ ਗੱਲ ਕਰਕੇ ਨਵੇਂ ਤੋਂ ਨਵਾਂ ਪੁਆੜਾ ਪਾ ਕੇ ਇੱਥੇ ਗਿਆ। ਉਹ ਜਿਹੜਾ ਨਵਾਂ ਸੀ ਉਹ ਉਹਨੇ ਇੱਕੋ ਸੋਚ ਲਿਆ ਕਿ ਇਹ ਜਿਹੜੇ ਪੰਜਾਬ ਦੇ ਕਿਸਾਨ ਨੇ ਇਹਨਾਂ ਨੂੰ ਕੁੱਟੋ ਰੱਜ ਕੇ ਰੀਝ ਨਾਲ। ਤੇ ਸੋ ਇਹ ਇਹ ਗੱਲ ਹੁਣ ਸਾਡੇ ਲੋਕਾਂ ਨੇ ਸੋਚਣੀ ਹੈ ਕਿ ਅਸੀਂ ਕਿੱਥੇ ਖੜਨਾ ਕਿੱਥੇ ਨਹੀਂ ਖੜਨਾ।
ਵਿਰਕ ਸਾਹਿਬ, ਜੇ ਪੰਜਾਬ ਸਰਕਾਰ ਆਪਦੇ ਵੱਲੋਂ ਇਹ ਕਾਨੂੰਨੀ ਕਾਰਵਾਈ ਨੂੰ ਸਹੀ ਸਮਝ ਕੇ ਕਰ ਰਹੀ ਤੇ ਬੀਜੇਪੀ ਆਪਦੀ ਜਗ੍ਹਾ ਤੇ ਖੁਸ਼ ਹੋਏਗੀ ਵੀ ਜਿਹੜੇ ਕੰਮ ਅਸੀਂ ਕਰਵਾਉਣਾ ਚਾਹੁੰਦੇ ਸੀ ਉਹ ਕੰਮ ਪੰਜਾਬ ਵਿੱਚ ਹੋਣਾ ਸ਼ੁਰੂ ਹੋ ਗਿਆ।
ਵੇਖੋ ਬੀਜੇਪੀ ਤਾਂ ਪਹਿਲਾਂ ਵੀ ਖੁਸ਼ ਹੈ ਜੀ, ਕਿਉਂਕਿ ਇਹ ਜਦੋਂ ਦੇ ਸੱਤਾ ਵਿੱਚ ਆਏ ਨੇ ਬੀਜੇਪੀ ਦਾ ਰਾਹ ਹੀ ਬਣਾ ਰਹੇ ਨੇ ਕਿ ਪੰਜਾਬ 'ਚ ਉਹਨਾਂ ਨੂੰ ਸੱਤਾ ਦੇ ਕਾਬਜ਼ ਕਿਵੇਂ ਕਰਾਉਣਾ ਹੈ।
ਜੀ ਜੀ
ਇਹ ਬੀਜੇਪੀ ਦਾ ਪਹਿਲਾਂ ਹੀ ਖੁਸ਼, ਜਿਵੇਂ ਪਹਿਲਾਂ ਮੈਂ ਸ਼ਬਦ ਵਰਤਿਆ ਵੀ ਆਪਾਂ ਨਾਟਕ ਵੇਹਣੇ ਹੁੰਦੇ ਸਾਂ ਵੀ ਗੰਗਾਧਾਰੀ ਸ਼ਕਤੀਮਾਨ ਤੇ ਸ਼ਕਤੀਧਾਰੀ ਗੰਗਾ ਗੰਗਾਧਰ ਹੈ, ਨਾਮ ਦੋ ਹੈ।
ਜੀ। ਮਤਲਬ ਬੰਦਾ ਇੱਕ ਆ, ਨਾਮ ਦੋ ਹੈ। ਜੀ
ਇਹ ਸਾਰਾ ਪ੍ਰਾਪੇਗੰਡਾ ਪਹਿਲੋਂ ਵੀ ਜਿਹੜੇ ਸਿਆਣੇ ਲੋਕ ਸੀ, ਜਿਹੜੇ ਬੁੱਧੀਜੀਵੀ ਸੀ, ਉਹ ਪਹਿਲੋਂ ਪੰਜਾਬ 'ਚ ਰੋਂਦੇ ਸੀ ਵੀ ਅਗਲਿਆਂ ਨੇ ਪਹਿਲਾਂ ਤੁਹਾਡੇ ਤੇ ਡਾਇਰੈਕਟ ਨਹੀਂ ਆ ਕੇ ਬਹਿਣਾ, ਤੁਸੀਂ ਜੋ ਕੁਝ ਦਿੱਲੀ ਉਹਨਾਂ ਨਾਲ ਕਰਕੇ ਆਏ ਹੋ, ਉਹਨਾਂ ਨੇ ਥਰੂ ਇੱਧਰ ਦੀ ਆਉਣਾ ਤੇ ਫਿਰ ਤੁਹਾਡੇ ਤੋਂ ਗਿਣ ਗਿਣ ਕੇ ਬਦਲੇ ਲੈਣਗੇ।
ਜੀ ਜੀ
ਚਲੋ ਖੈਰ, ਉਹ ਕੁਦਰਤ ਨੇ ਚੰਗਾ ਕੀਤਾ ਵੀ ਅਜੇ ਉਹਨਾਂ ਦੀ ਵਾਰੀ ਦਾ ਬਦਲੇ ਲੈਣ ਦੀ ਨਹੀਂ ਆਈ, ਇਹ ਪਹਿਲਾਂ ਲੈਣ ਲੱਗ ਪਏ।
ਜੀ
ਇਹਨਾਂ ਨੂੰ ਜਿਹੜਾ ਉਹ ਕੰਮ ਸੌਂਪਿਆ ਸੀ ਉਹ ਇਹ ਕਰੀ ਜਾਂਦੇ ਆ। ਇੱਥੇ ਇੱਕ ਗੱਲ ਹੋਰ ਬੜੀ ਵੱਡੀ ਹੈ ਸੰਧੂ ਸਾਹਿਬ, ਮੈਂ ਇੱਕ ਵੀਡੀਓ ਵੀ ਪਾਈ ਸੀ, ਹੋਰ ਬਹੁਤ ਸਾਰੇ ਸੱਜਣਾ ਮਿੱਤਰਾਂ ਨੇ ਅੱਜ ਸਵੇਰ ਦੇ ਸਵਾਲ ਖੜੇ ਕੀਤੇ ਕਿ ਜਿਹੜੇ ਇਸ ਪੰਜਾਬ ਦੇ ਵਿੱਚ ਇਹਨਾਂ ਦੇ ਮੰਤਰੀ ਬੈਠੇ ਆ, ਉਹ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਦੇ ਪੁੱਤ ਨੇ ਬਹੁਤ ਗਿਣਤੀ, ਬਹੁਤ ਸਾਰੇ ਐਮਐਲਏ ਜਿਹੜੇ ਇਹਨਾਂ ਦੇ ਕਿਸਾਨਾਂ ਦੇ ਪੁੱਤ ਨੇ।
ਜੀ
ਤੇ ਜਦੋਂ ਕੋਈ ਸਰਕਾਰਾਂ ਇਸ ਤਰ੍ਹਾਂ ਗਲਤ ਕੰਮ ਕਰਦੀਆਂ ਨੇ ਤੇ ਇਹ ਬੜੀ ਵੱਡੀ ਇੱਕ ਇਹਨਾਂ ਦਾ ਮਹਿਕਮਾ ਹੁੰਦਾ ਸੀ, ਉਹਦਾ ਨਾਂ ਰੱਖਿਆ ਸੀ ਨਾ ਜ਼ਮੀਰ ਜਗਾਊ ਮਹਿਕਮਾ।
ਜੀ
ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤੇ ਕੋਈ ਗੱਲ ਹੁੰਦੀ ਸੀ ਤੇ ਕਹਿੰਦੇ ਹੁੰਦੇ ਸੀ ਫਲਾਣੇ ਦੀ ਜ਼ਮੀਰ ਮਰ ਗਈ, ਕਿਸੇ ਦੀ ਜ਼ਮੀਰ ਨਹੀਂ ਜਾਗਦੀ, ਲੋਕਾਂ ਦੀਆਂ ਜ਼ਮੀਰਾਂ ਜਗਾਉਂਦੇ ਸੀ। ਮੈਨੂੰ ਹੈਰਾਨਗੀ ਹੈ ਕਿ ਇੰਨੀ ਵੱਡੀ ਕਿਸਾਨੀ ਦੀ ਵੋਟ ਲੈ ਕੇ ਇਹਨਾਂ ਚੁਰਾਨਵੇਂ ਪਚਾਨਵੇਂ ਚੋਂ ਕਿਸੇ ਦੀ ਜ਼ਮੀਰ ਨਹੀਂ ਜਾਗੀ, ਰਾਤ ਦਾ ਕੋਈ ਬੋਲਿਆ ਹੀ ਨਹੀਂ, ਸਗੋਂ ਉਲਟਾ ਬੋਲੀ ਜਾਂਦੇ ਨੇ ਕਿ ਅਸੀਂ ਤਾਂ ਕਿਸਾਨਾਂ ਦਾ ਰਾਹ ਪੰਜਾਬ ਦਾ ਭਲਾ ਕੀਤਾ ਜੀ ਕਿਸਾਨਾਂ ਦਾ ਮੋਰਚਾ ਚੁਕਾ ਕੇ। ਉਹ ਭਰਾਵੋ, ਮੋਰਚਾ ਕਿਸਾਨਾਂ ਦਾ ਤੁਹਾਡੇ ਵਾਸਤੇ ਥੋੜਾ ਸੀ, ਉਹਦਾ ਆਪਦੀ ਹੱਕੀ ਮੰਗਾਂ ਵਾਸਤੇ ਸੀ। ਉਹਨੇ ਰਾਹ ਰੋਕਿਆ ਹਰਿਆਣੇ ਨੇ, ਤੁਸੀਂ ਉਹਦੇ ਨਾਲ ਕੋਈ ਗੱਲ ਨਹੀਂ ਕੀਤੀ, ਉਲਟਾ ਤੁਸੀਂ ਪੰਜਾਬ ਦੇ ਲੋਕਾਂ ਕਿਸਾਨਾਂ ਨੂੰ ਕਸੂਰਵਾਰ ਠਹਿਰਾ ਰਹੇ ਹੋ। ਤੇ ਇਹ ਗੱਲਾਂ ਬੜੀਆਂ ਡੂੰਘਾਈ ਨਾਲ ਸੋਚਣ ਵਾਲੀਆਂ ਨੇ। ਮੈਂ ਤਾਂ ਸਵੇਰ ਦਾ ਵੇਖ ਰਿਹਾ ਸੀ, ਬਹੁਤ ਸਾਰੇ ਲੋਕ ਇਹ ਗੱਲ ਲਿਖ ਰਹੇ ਸੀ ਵੀ ਗੱਲ ਸੁਣੋ ਝਾੜੂ ਵਾਲਿਓ, ਤੁਸੀਂ ਜ਼ਮੀਰ ਦੀ ਗੱਲ ਕਰਦੇ ਸੋ, ਇਸ ਪੰਜਾਬ ਦੀ ਧਰਤੀ ਤੋਂ ਕੱਲੀ ਜ਼ਮੀਰ ਜਾਗੀ ਸੀ ਕਿਸਾਨੀ ਬਿੱਲਾਂ ਬਾਰੇ ਬੀਬੀ ਹਰਸਿਮਰਤ ਕੌਰ ਬਾਦਲ ਦੀ, ਉਹਨੇ ਕੇਂਦਰ ਦੀ ਕੈਬਨਿਟ ਵਜ਼ੀਰ ਦੇ ਵਿੱਚੋਂ ਅਸਤੀਫਾ ਦੇ ਕੇ ਉਹ ਮਾਰਿਆ, ਤੇ ਤੁਹਾਡੀ ਕਿਉਂ ਨਹੀਂ ਜਾਗਦੀ?
ਜੀ।
ਉਹ ਇੱਕ ਅੱਧਾ ਨਾ ਜਾਗ ਪਵੋ, ਕੋਈ ਕਹਿ ਦੇ ਮੈਂ ਐਮਐਲਏ ਤੋਂ ਅਸਤੀਫਾ ਦਿੱਤਾ, ਮੈਂ ਮੰਤਰੀ ਪਦ ਤੋਂ ਅਸਤੀਫਾ ਦਿੱਤਾ, ਮੈਂ ਕਿਸੇ ਚੇਅਰਮੈਨੀ ਤੋਂ ਅਸਤੀਫਾ ਦਿੱਤਾ। ਨਾ ਜੀ ਨਾ, ਉਲਟਾ ਸਗੋਂ ਨਿੱਕੇ ਨਿੱਕੇ ਜਿਹੜੇ ਇਹਨਾਂ ਦੇ ਚੇਲੇ ਬਾਲ ਕੇ ਵੇਖ ਰਿਹਾ ਸੀ, ਉਹ ਵੀਡੀਓ ਪਾ ਰਹੇ, ਕਮੈਂਟ ਵੀ ਕਰ ਰਹੇ ਆ, ਉਹ ਕੋਈ ਨਹੀਂ ਜੀ ਕੋਈ ਨਹੀਂ, ਕਿਸਾਨੀ ਨੂੰ ਕੁਝ ਨਹੀਂ ਹੋਣ ਲੱਗਾ, ਐਵੇਂ ਰੌਲਾ ਹੀ ਏ ਬਸ। ਹੁਣ ਉਹਨਾਂ ਨੂੰ ਰੌਲਾ ਦਿਸਣ ਲੱਗ ਪਿਆ ਸਾਰਾ ਕੁਝ।
ਵਿਰਕ ਸਾਹਿਬ, ਆਪਾਂ ਤਾਂ ਇਹੀ ਆਸ ਉਮੀਦ ਕਰਦੇ ਆ ਤੇ ਲੋਕਾਂ ਨੂੰ ਆਪਾਂ ਮੈਸੇਜ ਵੀ ਇਹ ਦੇਣਾ ਚਾਹੁੰਦੇ ਆ ਕਿ ਜੋ ਪੰਜਾਬ ਦੇ ਹਾਲਾਤ ਆ ਉਹ ਕਿਸੇ ਤਰੀਕੇ ਨਾਲ ਖਰਾਬ ਨਾ ਹੋਣ। ਹਰ ਬੰਦੇ ਨੂੰ ਆਪਦੇ ਸੁਚੱਜੇ ਤੇ ਸੋਚ ਮੁਤਾਬਿਕ ਚੱਲਣਾ ਚਾਹੀਦਾ। ਜੇ ਕਿਸੇ ਨੇ ਧਰਨਾ ਮੁਜ਼ਾਹਰਾ ਕਰਨਾ ਤੇ ਉਹਨੂੰ ਤਰੀਕੇ ਨਾਲ ਕਰਨਾ ਚਾਹੀਦਾ।
ਨਹੀਂ ਵੇਖੋ, ਇਹ ਗੱਲ ਇਹ ਆ ਵੀ ਧਰਨਾ ਮੁਜ਼ਾਹਰਾ ਤੇ ਇਸ ਤਰ੍ਹਾਂ ਦਾ ਸੀ ਵੀ ਕੋਈ ਖਿਲਾਫ ਸਰਕਾਰਾਂ ਦੇ ਖਿਲਾਫ ਜਾਂ ਆਮ ਲੋਕਾਂ ਦੇ ਖਿਲਾਫ ਨਹੀਂ ਸੀ ਹੈਗਾ, ਨਾ ਦਿੱਲੀ 'ਚ ਹੋਇਆ ਨਾ ਇੱਥੇ ਸੀ।
ਜੀ।
ਇਹ ਤਾਂ ਸਿਰਫ ਹੁਣ ਸਰਕਾਰਾਂ ਜਾਣਬੁੱਝ ਕੇ ਗੇਮ ਖੇਡ ਰਹੀਆਂ ਸਨ, ਪਰ ਜੋ ਕੁਝ ਰਾਤ ਦਾ ਹੋਇਆ ਉਹ ਬਹੁਤ ਗਲਤ ਹੋਇਆ।
ਵਿਰਕ ਸਾਹਿਬ, ਆਸ ਕਰਦੇ ਹਾਂ ਕਿ ਸਰੋਤਿਆਂ ਨੂੰ ਇਹ ਗੱਲਾਂ ਜ਼ਰੂਰ ਪਸੰਦ ਆਉਣਗੀਆਂ ਤੇ ਪਤਾ ਲੱਗੇਗਾ ਵੀ ਇਹ ਮੋਰਚੇ ਨੂੰ ਚੁਕਾਉਣ ਤੇ ਕੁਚਲਣ ਵਿੱਚ ਕਿਹਦਾ ਹੱਥ ਸੀਗਾ, ਕਿਉਂ ਕੁਚਲਿਆ ਗਿਆ, ਕੀ ਮਜਬੂਰੀਆਂ ਸੀ ਪੰਜਾਬ ਸਰਕਾਰ ਦੀਆਂ। ਇਹ ਅਸੀਂ ਗੱਲਾਂ ਖੋਲ ਕੇ ਤੁਹਾਡੇ ਸਾਹਮਣੇ ਰੱਖੀਆਂ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।